1621 ईसवी सो जो कि ਪੰਜ ਵਿਸਾਖ 1678 ਬਿਕਰਮੀ ਸੰਮਤ ਬਣਦਾ ਹੈ ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੋਤ ਵਿੱਚ ਚੜਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੋਇਆ ਸ੍ਰੀ ਹਰਿਮੰਦਰ ਸਾਹਿਬ ਦੇ ਕਿ ਆਸਾ ਕੀ ਬਾਣੀ अंतम शांत शपूर्ण हुए गुरु के महल तो सुने आया कि दरभंजन गुरु शटम श्री गुरु हरगोबिंद साहब जी के घर माता नानकी जी की कुखों एक नूरानी बालक का आगमन होया है सब तो छोटे पुत्र के आनते मेरी पीढ़ी के मालिक चल पे ਆਪਣੇ ਮਹਿਲਵਾਨ ਉਸ ਅਗੰਮੀ ਰੂਪ ਦੇ ਦਰਸ਼ਨ ਕਰਨ। ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚੰਗੀਆਂ ਤੇ ਝੁੱਕ ਕੇ ਨਮਸਕਾਰ ਕੀਤੀ। ਭਾਈ ਗਿਰੀ ਚੰਦ ਜੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ। ਇਸ ਤਰ੍ਹਾਂ ਝੁੱਕ ਕੇ ਕੀਤੀ ਨਮਸਕਾਰ। ਕੋ ਸੁਣ ਕੇ ਪਾਦਸ਼ਾਹ ਵਚਨ ਕੀਤੇ ਇਹ ਪਾਲਕ ਤੁਹੋਂ ਦੀ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਮ ਹੋਏਗਾ ਤਿਆਗਮਨ ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗਮਨ ਜੀ ਨੇ ਆਪਣੇ ਵੱਡੇ ਭਰਾ ਬਾਬਾ ਘੁਰਦਤਾ ਜੀ ਬਾਬਾ ਅਣੀ ਰਾਏ ਜੀ ਬਾਬਾ ਅਟਲ ਰਾਏ ਜੀ ਬਾਬਾ ਸੂਰਜ ਮੱਤ ਜੀ ਕੈਨ ਵਿਰੋਜੀ ਨਾਲ ਲਗਭਗ 600 ਤੱਕ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪਣਾ ਬਚਪਨ گزارਿਆ ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਪਾਸ਼ਾਈ ਕਾਪ ਤੇ ਗੁਰਮਤਿ ਵਿਦਿਆ ਦਾ ਗਿਆਨ ਦਿੱਤਾ ਭਾਈ ਜਦੇ ਜੱਟ ਜੀ ਨੇ ਘੋੜਸਵਾਰੀ ਅਤੇ ਪਾਪਾ ਕੁੱਟਾ ਜੀ ਨੇ ਸਸਤਰ ਵਿਦਿਆ ਸਿਖਾਈ ਕੁਝ ਹੀ ਸਾਲਾਂ ਵਿੱਚ ਵਿਆਹ ਧਿਆਨ ਅਤੇ ਬਹਾਦਰੀ ਦਾ ਸੁਮੇਲ ਹੋ ਸਰਬ ਕਲਾ ਸੰਪੰਨ ਹੋਵੇ ਇੱਕ ਵਾਰੀ ਜਦੋਂ ਬਾਬਾ ਗੁਰਦਿੱਤਾ ਜੀ ਦੇ ਵਿਆਹ ਦਾ ਦਿਨ ਸੀ ਮਾਤਾ ਨਾਨਕੀ ਜੀ ਨੇ ਤਿਆਗ ਮੱਲ ਜੀ ਨੂੰ ਸੋਹਣੇ ਵਸਤਰ ਤੇ ਗਹਿਣੇ ਪਵਾ ਕੇ ਤਿਆਰ ਕੀਤਾ ਰਸਤੇ ਵਿੱਚ ਇੱਕ ਲੋੜਵੰਦ ਬੱਚਾ ਬਿਨਾਂ ਕੱਪੜਿਆਂ ਤੋਂ ਖੜਾ ਕੰਬਦਾ ਵੇਖ ਗੁਰੂ ਪਾਪਾ ਤਿਆਗ ਮੱਲ ਜੀ ਨੇ ਆਪਣੇ ਵਸਤਰ ਤੇ ਗਹਿਣੇ ਉਤਾਰ ਕੇ ਉਸ ਬੱਚੇ ਨੂੰ ਪਹਿਨਾਂ ਦਿੱਤੇ ਤੇ ਆਪ ਸਾਧਗੀ ਵਿੱਚ ਘਰ ਵਾਪਸ ਆ ਗਏ ਇਹ ਸਭ ਵੇਖ ਮਾਤਾ ਨਾਨਕੀ ਜੀ ਕਹਿਣ ਲੱਗੇ ਮੇਰਾ ਪੁੱਤਰ ਹੋਰਾਂ ਤੋਂ ਵੱਖਰਾ ਹੈ ਇਹ ਸੱਚ ਅਤੇ दया ਦਾ ਰਾਹ ਚੁਨੇਗਾ ਛੇਵੇਂ ਪਾਤਸ਼ਾਹ ਦੇ ਸਭ ਤੋਂ ਛੋਟੇ ਪੁੱਤਰ ਬਾਬਾ ਧਿਆਗਮਲ ਜੀ ਜਦੋਂ ਜੋਬਨ ਉੱਤੇ ਆਏ ਤਾਂ 4 ਵਰਤੀ 1633 ਈਸਵੀ ਨੂੰ ਲਾਲ ਚੰਦ ਖੱਤਰੀ ਜੀ ਦੀ ਸੁਪਤਰੀ ਗੁਜਰੀ ਜੀ ਨਾਲ ਉਹਨਾਂ ਦਾ ਵਿਆਹ ਹੋਇਆ ਇਸ ਜੋੜੀ ਦਾ ਘਰ ਵੇਖ ਲਿਆ ਸਾਰੇ ਜੀ ਜੋੜੀ ਦਾ ਜਾਸ ਕਰਉਣਗੇ ਉਹ ਦੋਵੇਂ ਧਰਮ ਪਿਆਰ ਅਤੇ ਸੇਵਾ ਦਾ ਪ੍ਰਤੀਕ ਬਣ ਗਏ 1635 ਈਸਵੀ ਵਿੱਚ ਬਾਬਾ ਧਿਆਗਮਲ ਜੀ ਦੀ ਉਮਰ 14 ਸਾਲ ਦੀ ਸੀ ਜਦੋਂ ਕਰਤਾਰਪੁਰ ਸਾਹਿਬ ਦੀ ਜਗ੍ਹਾ ਸ਼ੁਰੂ ਆਪਣੇ ਗੁਰੂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਅਗਵਾਈ ਵਿੱਚ ਬਾਬਾ ਧਿਆਗਮਲ ਜੀ ਨੇ ਸ਼ਮਸ਼ੀਰ ਹੱਥ ਵਿੱਚ ਫੜੀ ਤੇ ਜੂਝਣਾ ਸ਼ੁਰੂ ਕਰ ਦਿੱਤਾ ਸਮਾਬਿੱਧਿਆ ਸੂਰਜ ਸਿਖਰ ਚੜ੍ਹਿਆ ਮਾਤਾ ਨਾਨਕੀ ਜੀ ਨੇ ਸੁਨੇਹਾ ਭੇਜ ਦਿੱਤਾ ਬੇਟਾ ਤੁਸੀਂ ਸਵੇਰ ਦੇ ਮੈਦਾਨੇ ਚੱਕ ਵਿੱਚ ਜੂਝ ਰਹੇ ਹੋ ਹਰੇ ਤੁਹਾਡੀ ਉਮਰ ਬਹੁਤ ਛੋਟੀ ਹੈ ਤੁਸੀਂ ਥੱਕੇ ਹੋ ਹੋ ਗਏ ਹੁਣ ਵਾਪਸ ਆ ਕੇ ਕੁਝ देर ਆਰਾਮ ਕਰੋ ਪਰ ਸਿਆਗੋ ਮਾਦੀ ਨੇ ਪੁੱਤਰ ਭੇਜਿਆ ਮਾਤਾ ਜੀ ਜੰਗ ਵਿੱਚੋਂ ਛੱਡਣਾ ਅਧਰਮ ਹੈ ਇਸ ਲਈ ਮੈਂ ਆਪ ਜੀ ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਸਕਦਾ ਮੈਦਾਨੇ ਜੰਗ ਵਿੱਚੋਂ ਸੂਰਮਾ ਦੋ ਹਾਲਤਾਂ ਵਿੱਚ ਹੀ ਵਾਪਸ ਆ ਸਕਦਾ ਹੈ ਜਾਂ ਜਗਰਫਤ ਦੇ ਕਰਕੇ ਜੇਤੂ ਦੇ ਰੂਪ ਵਿੱਚ ਆਵੇ ਜਾਂ ਸ਼ਹਾਦਤ پا ਕੇ ਸ਼ਹੀਦ ਹੋਵੇ ਇਸ ਲਈ ਮੈਨੂੰ ਦਿਓ ਅਸੀਸਾਂ ਮੈਂ ਜੇਤੂ ਹੋ ਕੇ ਹੀ ਵਾਪਸ ਆਵਾਂ ਬਾਬਾ ਤਿਆਗਵਾਲ ਜੀ ਨੇ ਮੈਦਾਨੇ ਜੰਗ ਅੰਦਰ ਆਪਣੀ ਤੇਗ ਦੇ ਚੌਹਰ ਦਿਖਾਏ ਪੈਂਦੇ ਖਾਨ ਜਏ ਦੁਸ਼ਮਣ ਵੀ ਘਰਾ ਦਿੱਤੇ ਰੇ ਕੇ ਤੇਗ ਦੇ ਜੋਹਰ ਐਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਉੱਤਰ ਨੂੰ ਸੀਨੇ ਨਾਲ ਲਾ ਕੇ ਕਿਹਾ ਹੁਣ ਤੂੰ ਤੁਹਾਡਾ ਨਾਮ ਤਿਆਗਵਲ ਨਹੀਂ ਸਦਾ ਲਈ ਤੇਗ ਬਾਦਰ ਹੀ ਰਹੇਗਾ ਸ੍ਰੀ ਗੁਰੂ ਨਾਨਕ ਸਾਹਿਬ ਦੇ ਦੱਸੇ ਆਦਰਸ਼ ਗ੍ਰਸਤ ਵਿੱਚ ਰਹਿ ਕੇ ਵਾਹਿਗੁਰੂ ਦਾ ਨਾਮ ਜਪਣਾ ਸੀ ਤੇ ਮਾਇਆ ਤੋਂ ਨਰਲੇ ਪਹਿਣਾ ਸੀ ਸ੍ਰੀ ਗੁਰੂ ਤੇਗ ਬਾਦਰ ਸਾਹਿਬ ਨੇ ਸ੍ਰੀ ਗੀਰਤਪੁਰ ਸਾਹਿਬ ਦੇ ਬਾਬਾ ਬਕਾਲਾ ਸਾਹਿਬ ਵਿਖੇ ਗ੍ਰਸਤਵਿਤ ਰੇਂਦੇ ਆ ਵੀ ਆਪਣਾ ਸਮਾਗ ਭਜਨ ਬੰਦਗੀ ਵਿੱਚ ਹੀ ਬਤੀਤ ਕੀਤਾ ਅਤੇ ਗੁਰੂ ਨਾਨਕ ਸਾਹਿਬ ਦੇ ਬਾਖ ਅੰਜਨ ਮਨ ਨਿਰੰਜਨ ਰਹੀ ਹੈ ਨੂੰ ਪੂਰਾ ਕਰ ਮਿਖਾਇਆ ਇਸ ਸਾਰੇ ਸਮੇਂ ਦੌਰਾਨ ਮਾਤਾ ਨਾਨਕੀ ਜੀ ਤੇ ਬੀਬੀ ਗੁਦਰੀ ਜੀ ਵੀ ਉਹਨਾਂ ਦੇ ਨਾਲ ਹੀ ਰਹੇ ਇਹ ਸਾਖੀ ਕੋਈ ਆਮ ਕਹਾਣੀ ਨਹੀਂ ਤੇ ਉਹ ਨੂਰ ਹੈ ਜੋ ਸਾਨੂੰ ਸਿਖਾਉਂਦਾ ਹੈ ਦੇ ਦਇਆ ਵਿੱਚ ਹੀ ਮਹਾਨਤਾ ਹੈ ਹਿੰਮਤ ਵਿੱਚ ਹੀ ਜੀਵਨ ਹੈ ਅਤੇ ਸੱਚ ਲਈ ਖੜੇ ਰਹਿਣ ਵਿੱਚ ਹੀ ਅਸਲ ਬਹਾਦਰੀ ਹੈ